ਇਹ ਤਾਂ ਸਾਡੀ ਸੁਪਰੀਮ ਕੋਰਟ ਨੂੰ ਪਾਕਿਸਤਾਨ ਗੁੰਮਰਾਹ ਕਰ ਰਿਹਾ ਹੈ। ਚੁਣਾਵੀ ਚੰਦਾ ਤੇ ਜਾਂ ਫਿਰ ਗੋਰਖ ਧੰਦਾ, ਸੁਪਰੀਮ ਕੋਰਟ ਵੱਡੀ ਜਾਂ ਕੋਈ ਰਾਜਨੀਤਿਕ ਪਾਰਟੀ ਵੱਡੀ? ਹੁਣ ਸੁਪਰੀਮ ਕੋਰਟ ਕਹਿ ਰਿਹਾ ਕਿ ਇਲੈਕਟ੍ਰੋਨਿਕ ਬੌਂਡ ਦਾ ਜਿਹੜੀ ਹੈਗੀ ਜਾਣਕਾਰੀ ਦਿਓ। ਆਖਰਕਾਰ ਡਰ ਕਿਸ ਨੂੰ? SBI bank ਨੂੰ ਜਾਂ ਕਿਸੇ ਹੋਰ ਨੂੰ? ਕਿਸੇ ਨਾ ਕਿਸੇ ਬਹਾਨੇ ਇੱਕ ਦਿਨ, 2 ਦਿਨ, 4 ਦਿਨ, 10 ਦਿਨ ਲੇਟ ਕੀਤਾ ਜਾ ਰਿਹਾ। ਆਖਰਕਾਰ ਲੇਟ ਕਿਉਂ ਕੀਤਾ ਜਾ ਰਿਹਾ? ਕਿਉਂਕਿ ਸਾਡੇ ਦੇਸ਼ ਦੀ ਜਨਤਾ ਨੂੰ ਸਮਝ ਨਾ ਲੱਗੇ, ਇਸ ਕਰਕੇ ਲੇਟ ਕੀਤਾ ਜਾ ਰਿਹਾ। ਸੁਪਰੀਮ ਕੋਰਟ ਹਰ ਤਰੀਕ ਤੇ ਕਹਿ ਰਿਹਾ ਕਿ ਰਾਜਨੀਤਿਕ ਦਲਾਂ ਨੂੰ ਦਿੱਤੇ ਫੰਡ ਦਾ ਵੇਰਵਾ ਦਿੱਤਾ ਜਾਵੇ, ਤੇ ਆਖਰਕਾਰ ਫਿਰ ਰੋਕ ਕੌਣ ਰਿਹਾ ਹੈ? ਜੇਕਰ ਕੋਈ ਰੋਕ ਰਿਹਾ ਹੈ, ਫਿਰ ਦਾਲ ਦੇ ਵਿੱਚ ਨਹੀਂ ਕਾਲਾ, ਪੂਰੀ ਦਾਲ ਹੀ ਕਾਲੀ ਹੈ। ਆਖਰਕਾਰ ਡਰ ਕਿਸ ਨੂੰ ਹੈ? ਕਿਉਂਕਿ ਡਰ ਉਹਨਾਂ ਨੂੰ ਹੈ ਜਿਨ੍ਹਾਂ ਨੇ 6 ਮਹੀਨਿਆਂ ਦੇ ਵਿੱਚ, 1 ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਕਮਾਇਆ। ਕਿਉਂਕਿ ਜਦੋਂ ਵੇਰਵਾ ਹੀ ਨਹੀਂ ਦਿੱਤਾ ਜਾ ਰਿਹਾ ਤੇ ਅੱਜ ਤੱਕ ਕਿਹਾ ਇਹ ਜਾ ਰਿਹਾ ਕਿ ਜੀ ਸਾਡੇ ਬੰਦੇ ਤੇ ਕਿਸੇ ਤੇ ਦਾਗ ਦਿਖਾਓ, ਸਾਡੇ ਕਿਸੇ ਬੰਦੇ ਤੇ ਦਾਗ ਦਿਖਾਓ, ਤੇ ਦਾਗ ਫੇਰ ਹੀ ਸਾਹਮਣੇ ਆਉਣਗੇ ਜੇਕਰ ਫੰਡਾਂ ਦੀ ਜਾਂ ਹੋਰ ਕੰਮਾਂ ਦੀ ਜੋ ਵੀ ਅੱਜ ਤੱਕ ਵਿਚਰ ਰਹੇ ਆ, ਜੋ ਪਿਛਲੇ 10 ਸਾਲਾਂ ਦੇ ਵਿੱਚ ਹੋਏ ਆ, ਜੇਕਰ ਉਹਨਾਂ ਦਾ ਵੇਰਵਾ ਜਨਤਕ ਕੀਤਾ ਜਾਊਗਾ। ਜਦੋਂ ਕਿਸੇ ਨੂੰ ਜਨਤਕ ਹੀ ਨਹੀਂ ਕਰਨ ਦੇਣਾ, ਜਦੋਂ ਕਿਸੇ ਨੂੰ ਕਿਸੇ ਚੀਜ਼ ਦਾ ਵੇਰਵਾ ਹੀ ਨਹੀਂ ਦੇਣਾ, ਸਾਰਾ ਕੁਝ ਆਪਣੇ ਹੱਥ ਵੱਸ ਆ, ਉਹਨਾਂ ਤੋਂ ਆਪਾਂ ਹਜ਼ਾਰਾਂ ਕਰੋੜ ਫੰਡ ਲੈ ਕੇ ਤੇ ਉਹਨਾਂ ਨੂੰ ਹਜ਼ਾਰਾਂ ਕਰੋੜ ਮਾਫ ਕਰ ਦੇਣਾ, ਤਾਂ ਫਿਰ ਕਿੱਥੋਂ ਕਿੱਧਰ ਨੂੰ ਜਾ ਰਿਹਾ ਸਾਡਾ ਦੇਸ਼? ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅੰਧ ਭਗਤਾਂ ਨੂੰ ਇਹ ਵੀ ਕਿਹਾ ਜਾ ਸਕਦਾ ਹੈ ਕਿ ਤੁਸੀਂ ਸੋਸ਼ਲ ਮੀਡੀਆ ਨਹੀਂ ਦੇਖਣਾ। ਇਹ ਤਾਂ ਹੋ ਸਕਦਾ ਜੀ ਪਾਕਿਸਤਾਨ ਦੀ, ਖਾਲਿਸਤਾਨੀਆਂ ਦੀ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋ ਸਕਦੀ ਹੈ, ਕਿਉਂਕਿ ਜੇਕਰ ਕਿਸੇ ਦੇਸ਼ ਦੀ ਸੁਪਰੀਮ ਕੋਰਟ ਪੜੋਸੀ ਜਿਹੜਾ ਦੁਸ਼ਮਣ ਦੇਸ਼ ਆ ਉਹਦੇ ਨਾਲ ਮਿਲ ਜੇ ਜਾਂ ਕਿਸੇ ਹੋਰ ਦੇਸ਼ ਨਾਲ ਮਿਲ ਜੇ ਜਾਂ ਖਾਲਿਸਤਾਨੀਆਂ ਨਾਲ ਮਿਲ ਜੇ, ਫਿਰ ਉਸ ਦੇਸ਼ ਦਾ ਕੀ ਕਹਿਣਾ? ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਕਿਹਾ ਜਾਵੇ ਅੰਧ ਭਗਤੋ ਕਿ ਤੁਸੀਂ ਇਹ ਚੀਜ਼ਾਂ ਦੇਖਣੀਆਂ ਨਹੀਂ, ਇਹ ਤਾਂ ਸਾਡੀ ਸੁਪਰੀਮ ਕੋਰਟ ਨੂੰ ਪਾਕਿਸਤਾਨ ਗੁੰਮਰਾਹ ਕਰ ਰਿਹਾ ਹੈ। ਇਹਨਾਂ ਨੂੰ ਤਾਂ ਜੀ ਖਾਲਿਸਤਾਨ ਦੇ ਜਿਹੜੇ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਉਹ ਗੁੰਮਰਾਹ ਕਰ ਰਹੇ ਆ ਸਾਡੀ ਸੁਪਰੀਮ ਕੋਰਟ ਨੂੰ, ਤੁਹਾਨੂੰ ਇੱਥੋਂ ਤੱਕ ਕਿਹਾ ਜਾ ਸਕਦਾ ਹੈ। ਤੇ ਇਸ ਕਰਕੇ ਇਸ ਵੀਡੀਓ ਨੂੰ ਜੇ ਚੰਗੀ ਲੱਗਦੀ ਹੈ ਤਾਂ ਸ਼ੇਅਰ ਕਰ ਲਿਓ, ਕਿਉਂਕਿ ਇਹਨਾਂ ਦੀ ਜਾਣਕਾਰੀ ਹੋਣਾ ਹਰ ਇੱਕ ਫੰਡ ਦੀ ਜ਼ਰੂਰੀ ਹੈ। ਅੱਜ ਤੋਂ ਪਹਿਲਾਂ ਵੀ ਹੁੰਦੀ ਆਈ ਹੈ, ਤੇ ਜੇਕਰ ਫੰਡਾਂ ਦੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਫਿਰ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ, ਇਹ ਯਾਦ ਰੱਖਿਓ। ਤੇ ਸਾਡਾ ਦੇਸ਼ ਜਾ ਕਿੱਧਰ ਨੂੰ ਰਿਹਾ, ਵੀਡੀਓ ਨੂੰ ਸ਼ੇਅਰ ਕਰ ਲਿਓ, ਚਮਕੌਰ ਭੂੰਦੜ ਪੇਜ ਲਾਈਕ ਕਰ ਲਿਓ, ਕਿਉਂਕਿ ਇੱਕ ਪੇਜ ਸੀਗਾ ਜਿਹੜਾ ਬਹੁਤ ਅੱਜ ਕੱਲ੍ਹ ਚੱਲ ਰਿਹਾ ਸੀ, ਉਹ ਇਹਨਾਂ ਨੇ Jago Loko Jago ਪੇਜ ਬੰਦ ਕਰਤਾ ਹੈ, ਕਿਉਂਕਿ ਉਹਦਾ ਕੰਟਰੋਲ ਮੇਰੇ ਹੱਥ 'ਚ ਨਹੀਂ। ਪੇਜ ਚੱਲ ਰਿਹਾ, ਮੈਂ ਉਹਦੇ ਤੇ ਕੋਈ ਵੀਡੀਓ ਨਹੀਂ ਪਾ ਸਕਦਾ, ਮੈਂ ਉਹਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਮੇਰੇ ਕੰਟਰੋਲ ਤੋਂ ਬਾਹਰ ਹੈ। ਤਾਂ ਇਸ ਕਰਕੇ ਦੋਸਤੋ, ਚਮਕੌਰ ਭੂੰਦੜ ਪੇਜ ਜਲਦੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਵੀ ਇਸ ਨੂੰ ਕਰੋ ਤੇ ਫੋਲੋ ਵੀ ਕਰਾਓ, ਤਾਂ ਕਿ ਇਹੋ ਜਿਹੀਆਂ ਜਾਣਕਾਰੀਆਂ ਦਿੰਦੇ ਰਹਿੰਦੇ ਆ। ਧੰਨਵਾਦ।